ਹਿੰਦੂ ਸਿੱਖ ਇਨਸਾਫ ਹੈ ਮੰਗਣਾ, ਇੱਕੋ ਇੱਕ ਇਨਸਾਫ ਹੈ ਮੰਗਣਾ, ਇੱਕੋ ਇੱਕ ਇਨਸਾਫ ਹੈ ਮੰਗਣਾ, ਕਾਤਲਾਂ ਨੂੰ ਫਾਂਸੀ ਤੇ ਟੰਗਣਾ।
ਕੀ ਕਹਿਣਾ ਚਾਹੁੰਦੇ ਹੋ ਬੱਗੇ?
ਦੇਖੋ ਜੀ, ਬਹੁਤ ਹੀ ਦੁਖਦਾਈ ਔਰ ਬਹੁਤ ਹੀ ਨਿੰਦਨਯੋਗ ਕਾਰਵਾਈ ਹੈ ਜਿਸ ਪ੍ਰਕਾਰ ਨਾਲ ਪਰਸੋਂ ਜਦੋਂ ਪੂਰਾ ਪੰਜਾਬ, ਪੂਰਾ ਦੇਸ਼ ਵਿਸਾਖੀ ਮਨਾ ਰਿਹਾ ਸੀ, ਖਾਲਸਾ ਪੰਥ ਦੀ ਸਾਜਨਾ ਦਿਵਸ ਮਨਾ ਰਿਹਾ ਸੀ, ਤੇ ਉਸੇ ਹੀ ਧਰਤੀ ਦੇ ਉੱਤੇ ਇਸ ਪ੍ਰਕਾਰ ਦਾ ਜਿਹੜਾ ਕਾਇਰਾਨਾ ਪੂਰਨ ਹਮਲਾ ਹੈ, ਅਸੀਂ ਉਹਦੀ ਸਖਤ ਨਿੰਦਾ ਕਰਦੇ ਹਾਂ, ਨਿਖੇਧੀ ਕਰਦੇ ਹਾਂ। ਪੰਜਾਬ ਦੀ ਅਮਨ ਸ਼ਾਂਤੀ ਨੂੰ, ਪੰਜਾਬ ਦੇ ਭਾਈਚਾਰੇ ਨੂੰ ਤੋੜਨ ਦੀ ਇੱਕ ਗਹਿਰੀ ਸਾਜ਼ਿਸ਼ ਦਾ ਹਿੱਸਾ ਹੈ। ਇਸ ਕਰਕੇ ਸਰਕਾਰ ਨੂੰ ਚਾਹੀਦਾ ਹੈ ਕਿ ਇਸ ਪੂਰੀ ਸਾਜ਼ਿਸ਼ ਨੂੰ ਬੇਨਕਾਬ ਕਰੇ ਔਰ ਸਰਕਾਰ ਦੇ ਪੱਖ 'ਚ ਏਡੀ ਦੁਰਭਾਗਿਆਪੂਰਨ ਸਥਿਤੀ ਹੈ ਕਿ ਇੰਨਾ ਵੱਡਾ ਕਾਂਡ ਹੋ ਗਿਆ ਔਰ ਅੱਜ ਅਠਤਾਲੀ ਘੰਟੇ ਬੀਤ ਜਾਣ ਬਾਅਦ ਸਰਕਾਰ ਦਾ ਕੋਈ ਪ੍ਰਤੀਨਿਧੀ ਉਸ ਪਰਿਵਾਰ ਤੱਕ ਨਹੀਂ ਪਹੁੰਚਿਆ, ਸਿਰਫ ਬਿਊਰੋਕ੍ਰੇਸੀ ਦੇ ਕੁਝ ਲੋਕਾਂ ਨੂੰ ਭੇਜਤਾ। ਸੋ ਭਗਵੰਤ ਮਾਨ ਸਾਹਿਬ ਬਿਜ਼ੀ ਨੇ ਇਲੈਕਸ਼ਨ ਪ੍ਰਚਾਰ, ਕਿਤੇ ਅਸਾਮ ਘੁੰਮ ਰਹੇ ਨੇ, ਕਿਤੇ ਘੁੰਮ ਰਹੇ ਨੇ, ਉਹ ਪੰਜਾਬ ਦੀ ਸੁੱਧ ਲੈਣ। ਦਿਨ ਦਿਹਾੜੇ ਰੋਜ਼ ਪੰਜਾਬ 'ਚ ਕਤਲ ਹੋ ਰਹੇ ਨੇ, ਦਿਨ ਦਿਹਾੜੇ ਪੰਜਾਬ ਦੀ ਜੋ ਲਾਅ ਐਂਡ ਆਰਡਰ ਦੀ ਅੱਜ ਸਥਿਤੀ ਹੈ। ਸੋ ਅੱਜ ਉਸੇ ਸੰਦਰਭ 'ਚ ਅਸੀਂ ਰੋਪੜ ਦੇ ਡੀਸੀ ਨੂੰ ਇੱਕ ਵਿਗਿਆਪਨ ਦੇਣ ਆਏ ਹਾਂ। ਪੂਰੇ ਪੰਜਾਬ ਦੇ ਅੰਦਰ ਅੱਜ ਇਸੇ ਪ੍ਰਕਾਰ ਡਿਪਟੀ ਕਮਿਸ਼ਨਰ ਮੋਹਾਲੀ ਨੂੰ, ਪੂਰੇ ਪੰਜਾਬ ਦੇ ਡੀਸੀ ਆਫਿਸਿਸ 'ਚ ਅੱਜ ਇਸੇ ਪ੍ਰਕਾਰ ਨਾਲ ਲੋਕ ਜਿਹੜੇ ਅਲੱਗ-ਅਲੱਗ ਸੰਸਥਾਵਾਂ ਦੇ ਇਕੱਠੇ ਹੋ ਕੇ ਜਾ ਰਹੇ ਨੇ ਤਾਂ ਕਿ ਸਰਕਾਰ ਨੂੰ ਜਗਾਇਆ ਜਾ ਸਕੇ, ਸਰਕਾਰ ਜਾਗੇ। ਪੰਜਾਬ ਦੀ ਜਿਹੜੀ ਸ਼ਾਂਤੀ ਹੈ ਬੜੀ ਮੁਸ਼ਕਲ ਆਈ ਹੈ, ਬੜੀਆਂ ਕੁਰਬਾਨੀਆਂ ਦੇਣ ਤੋਂ ਬਾਅਦ ਅਸੀਂ ਪੰਜਾਬ ਸ਼ਾਂਤੀ ਸਥਾਪਿਤ ਕੀਤੀ ਹੈ। ਉਸ ਸ਼ਾਂਤੀ ਨੂੰ ਲਾਂਬੂ ਲਾਉਣ ਦੀ ਜਿਹੜੀ ਸਾਜ਼ਿਸ਼ ਚੱਲ ਰਹੀ ਹੈ, ਉਸ ਸਾਜ਼ਿਸ਼ ਨੂੰ ਬੇਨਕਾਬ ਕਰਨ ਦੀ ਲੋੜ ਹੈ। ਸੋ ਸਰਕਾਰ ਗਹਿਰਾਈ ਨਾਲ ਇਹਦੀ ਜਾਂਚ ਕਰੇ, ਦੋਸ਼ੀਆਂ ਦੇ ਖਿਲਾਫ, ਸਾਜ਼ਿਸ਼ਕਰਤਾਵਾਂ ਦੇ ਖਿਲਾਫ ਸਖਤ ਕਾਰਵਾਈ ਹੋਏ, ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਔਰ ਜੋ ਵੀ ਪਰਿਵਾਰ ਨੂੰ ਸਹਾਇਤਾ ਜਿਹੜੀ ਟੈਰਰਿਸਟ ਅਫੈਕਟਡ ਫੈਮਿਲੀਜ਼ ਨੂੰ ਮਿਲਦੀ ਹੈ, ਉਹ ਪਰਿਵਾਰ ਨੂੰ ਜ਼ਰੂਰ ਮਿਲਣੀ ਚਾਹੀਦੀ ਹੈ। ਦੋ ਛੋਟੀਆਂ-ਛੋਟੀਆਂ ਬੱਚੀਆਂ ਸੀਗੀਆਂ ਸ਼ਹੀਦ ਵਿਕਾਸ ਬੱਗਾ ਦੀਆਂ। ਸੋ ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਅੱਜ ਅਸੀਂ ਡੀਸੀ ਮੋਹਾਲੀ ਦੇ ਨੂੰ ਮਿਲਣ ਆਏ ਆ, ਉਹਨਾਂ ਨੂੰ ਆਪਣਾ ਮੈਮੋਰੈਂਡਮ ਦਿਆਂਗੇ ਔਰ ਵੱਡੀ ਗਿਣਤੀ 'ਚ ਤੁਸੀਂ ਦੇਖ ਰਹੇ ਹੋ ਮੋਹਾਲੀ ਦੇ ਨਿਵਾਸੀ ਜਿਹੜੇ ਆ ਉਹ ਇਸ ਰੋਸ ਪ੍ਰਦਰਸ਼ਨ ਸ਼ਾਮਿਲ ਹੋਏ ਆ।
ਅ, ਪਾਰਟੀ ਦੀ ਸੀਨੀਅਰ ਲੀਡਰਸ਼ਿਪ ਵੱਲੋਂ ਮੁਲਾਕਾਤ ਵੀ ਕੀਤੀ ਜਾ ਰਹੀ ਹੈ ਪਰਿਵਾਰ ਦੇ ਨਾਲ, ਅੱਜ ਕੋਈ ਜਾ ਰਿਹਾ?
ਨਹੀਂ, ਕੱਲ ਸੀ ਨਾ, ਕੱਲ ਮੈਂ ਵੀ ਉੱਥੇ ਸੀ, ਕੱਲ ਜਾਖੜ ਸਾਹਿਬ ਉੱਥੇ ਸੀਗੇ, ਕੱਲ ਪੂਰਾ ਦਿਨ ਅਸੀਂ ਪਰਿਵਾਰ ਦੇ ਨਾਲ। ਹਾਲਤ ਦੇਖੋ ਕਿ ਇੰਨਾ ਵੱਡਾ ਕਤਲ ਹੋ ਗਿਆ, ਪਰਿਵਾਰ ਨੂੰ ਔਰ ਲੋਕਾਂ ਨੂੰ ਅੱਠ ਘੰਟੇ ਹਾਈਵੇ ਜਾਮ ਕਰਨਾ ਪਿਆ, ਫਿਰ ਜਾ ਕੇ ਸਰਕਾਰ ਨੀਂਦ ਤੋਂ ਜਾਗੀ। ਫਿਰ ਉੱਥੇ ਏਡੀਸੀ ਔਰ ਬਾਕੀ ਪੁਲਿਸ ਪ੍ਰਸ਼ਾਸਨ ਆਇਆ ਔਰ ਉਹਨਾਂ ਨੇ ਕਿਹਾ ਕਿ ਨਹੀਂ, ਅਸੀਂ ਇਨਸਾਫ ਦੇਵਾਂਗੇ। ਇਹਦੀ ਲੋੜ ਹੀ ਕਿਉਂ ਪਈ? ਸੋ ਸਰਕਾਰ ਨੂੰ ਤਾਂ ਪਹੁੰਚਣਾ ਚਾਹੀਦਾ ਸੀਗਾ। ਸੋ ਇਹ ਸਰਕਾਰ ਦੀ ਬਹੁਤ ਬੁਰੀ ਹਾਲਤ ਹੈ, ਲੇਕਿਨ ਪਾਰਟੀ ਔਰ ਸਭ ਲੋਕ ਜਿਹੜੇ ਇਹਦੀ ਲੜਾਈ ਨੂੰ ਲੜਦੇ ਰਵਾਂਗੇ ਜਦ ਤੱਕ ਇਨਸਾਫ ਨਹੀਂ ਮਿਲੇਗਾ।
ਸਰ, ਕੱਲ ਪ੍ਰਸ਼ਾਸਨ ਵੱਲੋਂ ਇੱਕ ਐਕਸ਼ਨ ਲਿਆ ਗਿਆ ਕਿ ਜਿਹੜੇ ਮੌਜੂਦਾ ਐਸਐਚਓ ਸੀ ਉਹਨਾਂ ਨੂੰ ਬਦਲ ਦਿੱਤਾ ਗਿਆ, ਇਹਨੂੰ ਆਪਾਂ ਕਿਸ ਤਰ੍ਹਾਂ?
ਦੇਖੋ, ਇਹ ਆਈ ਵਾਸ਼ ਹੈ, ਐਸਐਚਓ ਨੂੰ ਬਦਲ ਦੇਣ ਨਾਲ ਕੀ ਹੋਏਗਾ? ਪੰਜਾਬ 'ਚ ਅਸਲ 'ਚ ਜ਼ਿੰਮੇਵਾਰੀ ਤੇ ਗ੍ਰਹਿ ਮੰਤਰੀ ਦੀ ਹੈ, ਜੋ ਮੁੱਖ ਮੰਤਰੀ ਸਾਹਿਬ ਆਪਣੇ ਕੋਲ ਜਿਹੜਾ ਚਾਰਜ ਰੱਖੀ ਬੈਠੇ ਨੇ। ਰੋਜ਼ ਕੋਈ ਘਟਨਾ ਹੁੰਦੀ ਹੈ, ਤੁਸੀਂ ਛੋਟੇ ਪਿਆਦੇ ਨੂੰ ਬਦਲ ਦਿੰਦੇ ਹੋ ਔਰ ਐਸਐਚਓ ਦੇ ਖਿਲਾਫ, ਡਿਪਟੀ ਦੇ ਖਿਲਾਫ ਤੇ ਬਹੁਤ ਸ਼ਿਕਾਇਤਾਂ, ਤਿੰਨ ਮਹੀਨੇ ਤੋਂ ਅਸੀਂ ਕਿਉਂ ਕਾਰਵਾਈ ਨਹੀਂ ਕੀਤੀ? ਕਿਉਂ ਇੰਤਜ਼ਾਰ ਕੀਤਾ ਕਿ ਕੋਈ ਵਿਕਾਸ ਬੱਗਾ ਚਲਾ ਗਿਆ? ਕਿਆ ਵਾਪਸ ਕਰ ਸਕਦੀ ਹੈ ਸਰਕਾਰ ਐਸਐਚਓ ਨੂੰ ਸਸਪੈਂਡ ਕਰਕੇ? ਸੋ ਇਹ ਨਲਾਇਕੀ ਮੁੱਖ ਮੰਤਰੀ ਦੇ ਲੈਵਲ ਤੇ ਹੈ, ਨਲਾਇਕੀ ਉੱਪਰ ਤੋਂ ਸ਼ੁਰੂ ਹੁੰਦੀ ਹੈ, ਜਿਹਦਾ ਖਮਿਆਜਾ ਪੂਰਾ ਪੰਜਾਬ 'ਚ ਭੁਗਤ ਰਿਹਾ।
ਸੁਭਾਸ਼ ਜੀ, ਚੋਣ ਦਾ ਮਾਹੌਲ ਹੈ, ਕੀ ਭਾਜਪਾ ਦੀ ਲੋਕਪ੍ਰਿਯਤਾ ਕਰਕੇ ਇਹ ਹੋਰ ਬੌਖਲਾਹਟ ਚ
ਨਹੀਂ, ਮੈਂ ਮੈਂ ਇਸ ਇਸ਼ੂ ਨੂੰ ਚੋਣ ਨਾਲ ਨਹੀਂ ਜੋੜ ਰਿਹਾ। ਇਹ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨ ਦੀ ਇੱਕ ਬਹੁਤ ਗਹਿਰੀ ਸਾਜ਼ਿਸ਼ ਹੈ।
ਜਿਹੜਾ ਟਾਈਮ ਚੁਣਿਆ ਗਿਆ ਤਾਂ
ਟਾਈਮ ਇਸ ਕਰਕੇ ਚੁਣਿਆ ਗਿਆ ਕਿਉਂਕਿ ਸਰਕਾਰ ਨਿਕੰਮੀ ਹੈ, ਉਹਨਾਂ ਨੂੰ ਲੱਗ ਰਿਹਾ ਕਿ ਭਈ ਇਸ ਮੌਕੇ ਤੇ ਭਾਵਨਾਵਾਂ ਨੂੰ ਭੜਕਾਇਆ ਜਾ ਸਕਦਾ ਹੈ। ਸਰਕਾਰ ਨੂੰ ਜ਼ਿਆਦਾ ਚੌਕਸ ਹੋਣ ਦੀ ਲੋੜ ਹੈ, ਜ਼ਿਆਦਾ ਚੁਕੰਨੇ ਹੋਣ ਦੀ ਲੋੜ ਹੈ।
ਸਰ, ਪੁਲਿਸ ਵੱਲੋਂ ਇੱਕ ਲੱਖ ਰੁਪਏ ਦਾ ਇਨਾਮ ਰੱਖਿਆ ਗਿਆ ਹੈ ਅਪਰਾਧੀ ਦੀ ਉਹ ਸੁਰਾਗ ਤੋਂ ਬਾਅਦ।
ਸਾਨੂੰ ਉਮੀਦ ਹੈ ਜੀ ਕਿ ਜਲਦੀ ਅਪਰਾਧੀ ਪਕੜੇ ਜਾਣਗੇ, ਪੁਲਿਸ ਇਸ ਵਿਸ਼ੇ ਤੇ ਕਾਰਵਾਈ ਕਰੇਗੀ। ਕੱਲ ਡੀਆਈਜੀ ਮੈਡਮ ਉੱਥੇ ਗਏ ਸੀ, ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਪਰਿਵਾਰ ਨੂੰ ਔਰ ਸਾਨੂੰ ਕਿ ਬਹੁਤ ਜਲਦੀ ਅਪਰਾਧੀ ਸਲਾਖਾਂ ਦੇ ਪਿੱਛੇ ਹੋਣਗੇ। ਅਸੀਂ ਇੰਤਜ਼ਾਰ ਕਰਦੇ ਹਾਂ ਸਰਕਾਰ ਦੀ ਕਾਰਵਾਈ ਦਾ।